ਲਾ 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 ਲਾ। ਨਾ ਨਾ ਨਾ। ਆ ਸਹੀ ਹੈ, ਸੋਹਣੀ ਆ।
ਚਿੰਕੀ, ਕੀ ਕਰ ਰਹੀ ਹੈ?
ਹਾਂਜੀ ਭਾਬੀ।
ਕੀ ਕਰਦੀ ਪਈ ਹੈ?
ਮੈਂ ਭਾਬੀ, ਇਹ ਦੇਖੋ, ਮੈਂ ਰੱਖੜੀ ਬਣਾ ਰਹੀ ਵੀਰੇ ਲਈ।
ਹੈਂ? ਤੂੰ ਤਾਂ ਹਮੇਸ਼ਾ ਬਾਜ਼ਾਰੋਂ ਲੈਣੀ ਆ, ਉਹ ਵੀ ਮਹਿੰਗੀ ਵਾਲੀ, ਤੇ ਐਤਕੀ ਕੀ ਹੋ ਗਿਆ?
ਭਾਬੀ, ਇਸ ਵਾਰੀ ਨਾ ਮੈਂ ਆਪ ਹੀ ਬਣਾ ਰਹੀ ਹਾਂ ਆਪਣੇ ਹੱਥਾਂ ਦੇ ਨਾਲ। ਆ ਦੇਖੋ, ਸਾਰਾ ਕੁਝ ਸਮਾਨ ਲੈ ਕੇ ਆਈ ਹਾਂ। ਮੈਂ ਕਿਹਾ ਆਪਣੇ ਵੀਰੇ ਲਈ ਮੈਂ ਇਸ ਵਾਰੀ ਆਪ ਬਣਾਣੀ ਹੈ ਰੱਖੜੀ ਆਪਣੇ ਹੱਥਾਂ ਨਾਲ।
ਮੈਂ ਵੀ ਹੈਰਾਨ ਆ, ਅੱਗੇ ਤਾਂ ਚਿੰਕੀ ਕਹਿੰਦੀ ਹੁੰਦੀ ਸੀ, ਮੈਂ ਤਾਂ ਮਹਿੰਗੀ ਵਾਲੀ ਰੱਖੜੀ ਲੈਣੀ, ਮਹਿੰਗੀ ਵਾਲੀ ਰੱਖੜੀ ਬਾਜ਼ਾਰੋਂ, ਤੇ ਐਤਕੀ ਆਪੇ ਬਣਾਉਣ ਤੇ ਲੱਗੀ ਹੈ।
ਨਹੀਂ ਭਾਬੀ, ਅੱਗੇ ਵੀਰਾ ਕੋਲ ਸੀ ਤੇ ਉਦੋਂ ਮੈਨੂੰ ਜ਼ਿਆਦਾ ਸਮਝ ਨਹੀਂ ਸੀ ਇਸ ਚੀਜ਼ ਦੀ, ਹਨਾ। ਹੁਣ ਵੀਰਾ ਬਾਹਰ ਚਲੇ ਗਿਆ ਤੇ ਹੁਣ ਮੈਨੂੰ ਮਹਿਸੂਸ ਹੋ ਰਿਹਾ ਕਿ ਮੇਰਾ ਵੀਰਾ ਮੇਰੇ ਕੋਲ ਨਹੀਂ ਹੈ, ਤੇ ਦਿਲ ਵਿੱਚ ਇੱਕ ਅਲੱਗ ਜਿਹਾ ਪਿਆਰ ਆ ਰਿਹਾ ਵੀਰੇ ਲਈ। ਤੇ ਸੋਚਿਆ ਇਸ ਵਾਰੀ ਆਪਣੇ ਹੱਥਾਂ ਨਾਲ ਹੀ ਬਣਾ ਕੇ ਵੀਰੇ ਨੂੰ ਭੇਜਾਂ। ਬਾਜ਼ਾਰੀ ਤਾਂ ਹਰ ਵਾਰੀ ਬਾਜ਼ਾਰੋਂ ਲਿਆ ਕੇ ਬੰਨ੍ਹ ਦਿੰਦੀ ਸੀ, ਮਹਿੰਗੀ ਤੋਂ ਮਹਿੰਗੀ, ਪਰ ਇਹਦੇ ਵਿੱਚ ਮੇਰਾ ਪਿਆਰ ਹੈ ਮਹਿੰਗੇ ਵਾਲਾ।
ਨਹੀਂ, ਪਿਆਰ ਤਾਂ ਤੇਰਾ ਬੜਾ ਹੀ ਸੋਹਣਾ ਆ।
ਤੁਸੀਂ ਦੇਖੋ, ਸੋਹਣੀ ਹੈ ਨਾ?
ਰੱਖੜੀ ਤਾਂ ਬਹੁਤ ਸੋਹਣੀ ਬਣਾਈ ਹੈ ਤੂੰ। ਮੈਨੂੰ ਪਤਾ ਨਹੀਂ ਸੀ ਤੂੰ ਇੰਨੀ ਇੰਟੈਲੀਜੈਂਟ ਹੈਗੀ ਹੈ।
ਹਾਂ,
ਰੱਖੜੀ ਬਹੁਤ ਸੋਹਣੀ ਬਣਾਈ, ਤੇਰੇ ਵੀਰੇ ਨੂੰ ਪਸੰਦ ਆਊਗੀ।
thank you. ਹਾਂ, ਆਊਗੀ ਨਾ ਵੀਰੇ ਨੂੰ ਪਸੰਦ?
ਹਾਂ, ਵੀਰੇ ਨੂੰ ਬਹੁਤ ਪਸੰਦ ਆਊਗੀ।
ਹੂੰ।
ਨਾ ਅੱਗੇ ਜਦ ਵੀਰਾ ਇੱਥੇ ਸੀ, ਉਦੋਂ ਤਾਂ ਤੁਸੀਂ ਦੋਨੋਂ ਲੜ ਲੜ ਮਰ ਜਾਂਦੇ ਸੀਗੇ, ਹੈਂ? ਤੇ ਹੁਣ ਉਹ ਵੀ ਬਾਹਰ ਗਏ ਨੇ ਤੇ ਉਹ ਵੀ ਚਿੰਕੀ ਚਿੰਕੀ, ਤੇ ਇੱਥੇ ਤੇਰਾ ਵੀ ਵੀਰਾ ਵੀਰਾ ਵੀਰਾ, ਭਾਬੀ ਤਾਂ ਹੈ ਹੀ ਨਹੀਂ।
ਭਾਬੀ, ਪਤਾ ਕੀ ਹੈ, ਪਹਿਲਾਂ ਜਦੋਂ ਵੀਰਾ ਇੱਥੇ ਸੀ ਉਦੋਂ ਸਾਨੂੰ ਕਦਰ ਨਹੀਂ ਰਹੀ ਇੱਕ ਦੂਜੇ ਦੀ। ਹੁਣ ਉਹ ਦੂਰ ਚਲੇ ਗਿਆ ਆ, ਹੁਣ ਮੇਰੇ ਦਿਲ 'ਚ ਵੀ ਹੋਕ ਉੱਠਦੀ ਹੈ ਤੇ ਯਾਦ ਆਉਂਦੀ ਹੈ ਕਿ ਵੀਰੇ ਨਾਲ ਮੈਂ ਇੱਦਾਂ ਕਰਦੀ ਸੀ, ਲੜਦੀ ਸੀ, ਪਿਆਰ ਵੀ ਸੀ। ਤੁਹਾਨੂੰ ਪਤਾ ਨਾ ਮੈਂ ਵੀਰੇ ਨਾਲ ਕਿੰਨੀ ਜਿੱਦ ਕਰਦੀ ਸੀ, ਹਰ ਇੱਕ ਜਿੱਦ ਨਾਲ ਚੀਜ਼ ਲੈਣੀ, ਆਹੀ ਚਾਹੀਦਾ, ਤੇ ਉਹਨੇ ਮੈਨੂੰ ਲੈ ਵੀ ਦੇਣੀ। ਹੁਣ ਵੀਰਾ ਚਲੇ ਗਿਆ ਆ ਤਾਂ ਹੁਣ ਮੈਨੂੰ ਸਾਰੀਆਂ ਚੀਜ਼ਾਂ ਯਾਦ ਆਉਂਦੀਆਂ ਆ, ਤਾਂ ਹੁਣ ਮੈਨੂੰ ਥੋੜ੍ਹਾ ਇਕੱਲਾ ਇਕੱਲਾ ਫੀਲ ਹੁੰਦਾ ਆ।
ਨਾ ਕੱਲਾ ਕੱਲਾ ਕਿਉਂ ਫੀਲ ਹੁੰਦਾ? ਮੈਂ ਹੈ ਨਹੀਂ ਤੇਰੇ ਕੋਲ, ਹੈ?
ਨਹੀਂ ਭਾਬੀ, ਤੁਸੀਂ ਹੈਗੇ ਹੋ, ਤੁਸੀਂ ਹੈਗੇ ਹੋ, ਤਾਂਹੀਓ ਤਾਂ ਮੈਂ ਵੀ ਥੋੜ੍ਹੀ ਹੱਸੀ ਫਿਰਦੀ ਹਾਂ। ਜੇ ਤੁਸੀਂ ਵੀ ਨਾ ਹੋਵੋ ਫਿਰ ਤਾਂ ਬਸ, ਫਿਰ ਤਾਂ ਚਿੰਕੀ ਗਈ, ਇਹ ਤਾਂ ਬਸ।
ਨਹੀਂ ਕਮਲੀ, ਏਦਾਂ ਕਿ ਨਹੀਂ ਕਹੀਦਾ ਹੈਗਾ। ਹਾਂ, ਚਿੰਕੀ ਗਈ, ਕਿੱਥੇ ਜਾਣਾ ਚਿੰਕੀ ਨੇ? ਹਾਲੇ ਚਿੰਕੀ ਨੇ ਇੱਥੇ ਹੀ ਰਹਿਣਾ, ਜਦੋਂ ਵਿਆਹੇਗੀ ਫੇਰ ਜਾਏਗੀ ਚਿੰਕੀ, ਉਦੋਂ ਤੱਕ ਇੱਥੇ ਹੀ ਹੈ, ਸਾਡਾ ਲਹੂ ਪੀਂਦੀ ਵੀ।
ਹਾਂ।
ਕਮਲੀ ਜੀ ਨਾ ਹੋਵੇ ਤਾਂ। ਤੂੰ ਮੈਨੂੰ ਇਹ ਦੱਸ, ਰੱਖੜੀ ਤਾਂ ਤੂੰ ਬਣਾ ਲਈ ਵੀਰੇ ਲਈ, ਹੁਣ ਮੈਨੂੰ ਇਹ ਦੱਸ ਤੈਨੂੰ ਚਾਹੀਦਾ ਕੀ ਰੱਖੜੀ ਤੇ? ਮੈਂ ਲੈ ਕੇ ਦਊਂ ਤੈਨੂੰ ਜੋ ਵੀ ਤੈਨੂੰ ਚਾਹੀਦਾ।
ਸੱਚੀ ਭਾਬੀ?
ਹਾਂ, ਲੈ ਦੱਸ, ਇੱਕੋ ਇੱਕ ਤਾਂ ਤੂੰ ਹੈਗੀ ਘਰ ਦੀ ਧੀ ਹੈ, ਤੇ ਭਰਾ ਵੀ ਤੇਰਾ ਬਾਹਰ ਗਿਆ, ਤੇ ਜਦ ਅਸੀਂ ਤੇਰੀਆਂ ਜਿੱਦਾਂ ਨਾ ਪੂਰੀਆਂ ਕਰ ਸਕੀਏ ਤੇ ਫਾਇਦਾ ਕੀ ਤੇਰੇ ਭਰਾ ਨੂੰ ਬਾਹਰ ਭੇਜਣ ਦਾ, ਹੈ? ਤੂੰ ਮੈਨੂੰ ਦੱਸ ਕੀ ਚਾਹੀਦਾ, ਮੈਂ ਤੈਨੂੰ ਲੈ ਕੇ ਦਵਾਂ।
ਪੱਕਾ ਭਾਬੀ?
ਪੱਕਾ। ਲੈ ਦੱਸ, ਜੋ ਤੂੰ ਕਹੇਂਗੀ ਉਹ ਲੈ।
ਮੈਨੂੰ ਲੈ ਦੋਗੇ ਜੋ ਮੈਂ ਕਵਾਂਗੀ? ਪੱਕੀ ਗੱਲ ਹੈ ਫਿਰ?
ਪੱਕੀ ਪੱਕੀ ਗੱਲ ਹੈ।
ਫਿਰ ਤੂੰ ਵੀਰੇ ਨੂੰ ਕਹਿ ਇਸ ਸਾਲ ਘਰ ਆ ਕੇ ਮੇਰੇ ਕੋਲ ਰੱਖੜੀ ਬਣਾ ਲੈ, ਮੇਰੇ ਕੋਲ ਬਹਿ ਕੇ ਆਪਣੇ ਗੁੱਟ ਤੇ ਸੱਚੀ ਮੁੱਚੀ ਰੱਖੜੀ ਬਣਵਾ ਲੈ।
ਤੂੰ ਕਹਿ ਨਾ ਭਾਬੀ।
ਚਿੰਕੀ, ਤੈਨੂੰ ਪਤਾ ਤੇ ਹੈ ਤੇਰਾ ਵੀਰਾ ਮਜਬੂਰ ਆ। ਜੇ ਤੇਰਾ ਵੀਰਾ ਇੱਥੇ ਆ ਗਿਆ ਤੇ ਫਿਰ ਘਰ ਦੇ ਇੰਨੇ ਕਰਜ਼ੇ ਕੌਣ ਲਾਊਗਾ? ਤੈਨੂੰ ਪਤਾ ਨਾ, ਤੂੰ ਰੋ ਨਾ ਪਾਗਲ। ਤੈਨੂੰ ਪਤਾ ਤੇਰਾ ਵੀਰਾ ਵੀ ਮਜਬੂਰ ਹੈ, ਉਹ ਵੀ ਪਿਛਲੇ ਸਾਲ ਰੱਖੜੀ 'ਚ ਪਤਾ ਕਿੰਨਾ ਉਦਾਸ ਸੀਗੇ। ਹੈਂ, ਤੂੰ ਰੋ ਨਾ। ਤੇ ਰੱਬ ਨੇ ਸੁੱਖ ਚਾਹਿਆ ਨਾ ਤੇ ਜਲਦੀ ਤੇਰਾ ਵੀਰਾ ਤੇਰੇ ਤੋਂ ਰੱਖੜੀ ਬਣਵਾਊਗਾ। ਹੈਂ, ਫਿਲਹਾਲ ਤੂੰ ਇਹੀ ਬਣਾ ਕੇ ਭੇਜ ਦੇ।
ਠੀਕ ਹੈ ਭਾਬੀ, ਪਰ ਵੀਰੇ ਨੂੰ ਕਹੀਂ ਛੇਤੀ ਘਰ ਆ ਜਾਏ, ਉਹਦੀ ਚਿੰਕੀ ਬਹੁਤ ਉਦਾਸ ਹੋ ਗਈ ਹੈ।
ਕੋਈ ਗੱਲ ਨਹੀਂ ਹੈ ਕਮਲੀ, ਦੱਸ ਮੈਂ ਕਰਦੀ ਤੇਰੇ ਵੀਰੇ ਨਾਲ ਗੱਲ ਹੈ। ਜਿੱਦਾਂ ਹੀ ਕੋਈ ਵੀ ਹਿੱਲਾ ਵਸੀਲਾ ਲੱਗੂਗਾ ਨਾ, ਤੇਰੇ ਵੀਰੇ ਤਾਂ ਆਪ ਵਿਚਾਰਾ ਉੱਥੇ ਮਜਬੂਰੀ 'ਚ ਬੈਠਾ ਆ, ਉਹਦਾ ਕੋਈ ਚਿੱਤ ਕਰਦਾ ਹੈ ਕਿ ਉਹ ਆਪਣੇ ਟੱਬਰ ਤੋਂ ਇੰਨੀ ਦੂਰ ਬੈਠੇ? ਇੱਕੋ ਇੱਕ ਭੈਣ ਹੈ, ਤੇਰੇ ਕਰਕੇ ਤਾਂ ਗਿਆ ਉਹ। ਹੈ, ਉਹਨੇ ਛੇਤੀ ਮੁੜ ਆਉਣਾ, ਤੂੰ ਟੈਨਸ਼ਨ ਨਾ ਲੈ, ਠੀਕ ਹੈ? ਆਪਾਂ ਬਾਕੀ ਵੀਰੇ ਨੂੰ ਕਰਾਂਗੇ ਵੀਡੀਓ ਕਾਲ ਰੱਖੜੀ ਵਾਲੇ ਦਿਨ, ਤੇ ਰੱਖੜੀ ਤਾਂ ਆਪਾਂ ਭੇਜ ਹੀ ਦੇਣੀ ਹੈ ਵੀਰੇ ਨੂੰ, ਹੈਨਾ? ਉਹ ਉੱਥੇ ਆਪੇ ਬੰਨ੍ਹ ਲੂਗਾ ਗੁੱਟ ਤੇ। ਤੂੰ ਰੋ ਨਾ, ਠੀਕ ਹੈ?
ਠੀਕ ਹੈ।
ਤੂੰ ਰੋਂਦੀ ਬਿਲਕੁਲ ਚੰਗੀ ਨਹੀਂ ਲੱਗਦੀ, ਤੂੰ ਤਾਂ ਹੱਸਦੀ ਖੇਡਦੀ ਚੰਗੀ ਲੱਗਦੀ ਹੈ। ਹੈ ਮੇਰਾ। ਹੈਲੋ, ਹਾਂਜੀ, ਕਿਵੇਂ ਹੋ ਤੁਸੀਂ?
ਮੈਂ ਠੀਕ ਹਾਂ, ਤੂੰ ਸੁਣਾ?
ਹਾਂ, ਮੈਂ ਵੀ ਠੀਕ ਹਾਂ।
ਕੀ ਗੱਲ, ਅੱਜ ਬੜੀ ਉਦਾਸ ਲੱਗਦੀ ਆ?
ਹਾਂ ਯਾਰ, ਕੀ ਦੱਸਾਂ, ਰੱਖੜੀ ਆਉਣ ਵਾਲੀ ਹੈ ਤੇ ਚਿੰਕੀ ਬੜੀ ਉਦਾਸ ਬੈਠੀ ਹੈ। ਤੇ ਉਹਨੂੰ ਉਦਾਸ ਦੇਖ ਕੇ ਨਾ ਮੈਨੂੰ ਚੰਗਾ ਜਿਹਾ ਨਹੀਂ ਲੱਗ ਰਿਹਾ।
ਕਿਉਂ, ਕੀ ਹੋਇਆ ਚਿੰਕੀ ਨੂੰ?
ਤੁਹਾਨੂੰ ਪਤਾ ਹੀ ਹੁਣ ਇੱਕੋ ਇੱਕ ਤਾਂ ਤੁਹਾਡੀ ਭੈਣ ਹੈ, ਉਹ ਵੀ ਲਾਡਲੀ ਹੈ। ਪਹਿਲਾਂ ਤਾਂ ਤੁਸੀਂ ਇੰਨੇ ਸਿਰੇ ਚੜਾ ਕੇ ਰੱਖੀ ਸੀ ਉਹਨੂੰ, ਤੇ ਹੁਣ ਤੁਸੀਂ ਆਪ ਬਾਹਰ ਚਲੇ ਗਏ ਹੋ ਤੇ ਉਹਦਾ ਹੁਣ ਦਿਲ ਨਹੀਂ ਲੱਗਦਾ ਪਿਆ ਆਪਣੇ ਭਰਾ ਬਿਨਾਂ। ਤੇ ਨਾਲੇ ਉਹ ਕਹਿੰਦੀ ਸੀ ਕਿ ਮੈਨੂੰ 2 ਸਾਲ ਹੋਣ ਵਾਲੇ, ਮੈਂ ਵੀਰੇ ਨੂੰ ਰੱਖੜੀ ਨਹੀਂ ਬੰਨੀ, ਤੇ ਵੀਰੇ ਨੂੰ ਕਹੋ ਕਿ ਇੱਥੇ ਆ ਕੇ ਤੇ ਮੇਰੇ ਤੋਂ ਰੱਖੜੀ ਬਣਾ।
ਲੈ ਯਾਰ, ਤੈਨੂੰ ਵੀ ਤਾਂ ਪਤਾ ਨਾ ਮੈਂ ਇੱਥੇ ਮਜਬੂਰੀਆਂ ਨੂੰ ਫਸਾਇਆ, ਮੈਂ ਤੁਹਾਡੇ ਲਈ ਤਾਂ ਇੱਥੇ ਆਇਆ, ਉਹਨੂੰ ਸਮਝਾ ਨਾ।
ਮੈਨੂੰ ਤਾਂ ਪਤਾ ਸਾਰਾ, ਪਰ ਹੁਣ ਉਹ ਵੀ ਗਲਤ ਨਹੀਂ ਹੈਗੀ ਵਿਚਾਰੀ। ਉਹ ਇਹਨੇ ਹੁਣ ਬਚਪਨ ਤੋਂ ਤਾਂ ਰੱਖੜੀ ਬੰਨ੍ਹਦੀ ਆਈ ਹੈ, ਹੁਣ 2 ਸਾਲ ਹੋ ਗਏ ਵੀਰੇ ਦੀ ਗੁੱਟ ਤੇ ਰੱਖੜੀ ਨਹੀਂ ਬੰਨੀ, ਤਾਂ ਉਹਦਾ ਉਦਾਸ ਹੋਣਾ ਵੀ ਜਾਇਜ਼ ਹੈ ਨਾ। ਮੈਨੂੰ ਕੀ ਸਮਝਾਵਾਂ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ। ਉਹਨੂੰ ਰੋਂਦਾ ਦੇਖ ਕੇ ਮੈਨੂੰ ਰੋਣਾ ਆ ਰਿਹਾ ਸੀ, ਅੱਜ ਰੋ ਰਹੀ ਸੀ। ਨਾਲੇ ਅੱਜ ਉਹਨੇ ਆਪ ਰੱਖੜੀ ਬਣਾਈ ਪਹਿਲੀ ਵਾਰੀ।
ਅੱਛਾ, ਇੰਨੀ ਸਿਆਣੀ ਹੋ ਗਈ ਮੇਰੀ ਭੈਣ, ਹੁਣ ਆਪ ਰੱਖੜੀਆਂ ਬਣਾਉਣ ਲੱਗ ਪਈ।
ਹੋਰ ਕੀ, ਹੁਣ ਜਦੋਂ ਭਰਾ ਦੂਰ ਹੈ ਤੇ ਫਿਰ ਭੈਣ ਦਾ ਵੀ ਤਾਂ ਪਿਆਰ ਜ਼ਿਆਦਾ ਉਮੜਨਾ ਨਾ। ਅੱਗੇ ਤਾਂ ਇੱਥੇ ਤੁਸੀਂ ਦੋਨੋਂ ਜਣੇ ਲੜਦੇ ਰਹਿੰਦੇ ਸੀਗੇ, ਹੈਂ, ਹੁਣ ਉਹ ਦੂਰ ਹੈ ਤੇ ਉਹਨੂੰ ਵੀ ਤੁਹਾਡੀ ਯਾਦ ਆਉਂਦੀ ਹੈ ਬਥੇਰੀ। ਤੇ ਐਤਕੀ ਕਹਿੰਦੀ ਸੀਗੀ ਕਿ ਮੈਂ ਵੀਰੇ ਲਈ ਆਪਣੇ ਹੱਥਾਂ ਨਾਲ ਰੱਖੜੀ ਬਣਾਉਂਗੀ।
ਗੱਲ ਤਾਂ ਤੇਰੀ ਵੀ ਠੀਕ ਆ, ਯਾਦ ਤਾਂ ਦੇਖਿਆ ਮੈਨੂੰ ਵੀ ਆਉਂਦੀ ਆ, ਜਿੱਦਾਂ ਜਿੱਦਾਂ ਰੱਖੜੀ ਆਉਂਦੀ ਆ, ਕੋਈ ਤਿਉਹਾਰ ਆਉਂਦਾ, ਮੈਨੂੰ ਵੀ ਤੁਹਾਡੀ ਸਾਰਿਆਂ ਦੀ ਯਾਦ ਆਉਂਦੀ ਆ ਕਿ ਆਪਾਂ ਰੱਖੜੀ ਸਾਰੇ ਇਕੱਠੇ ਮਨਾਉਂਦੇ ਸੀਗੇ, ਸਾਰੇ ਦਿਨ ਤਿਉਹਾਰ ਇਕੱਠੇ ਮਨਾਉਂਦੇ ਸੀਗੇ। ਪਰ ਮੈਂ ਵੀ ਹੁਣ ਇੱਥੇ ਤੈਨੂੰ ਪਤਾ ਸਾਰੀ ਮਜਬੂਰੀਆਂ ਨੂੰ ਬੈਠਾ ਆ, ਮੈਂ ਕਿਹੜਾ ਸ਼ੌਂਕ ਨੂੰ ਬੈਠਾ ਆ। ਅਤੇ ਜੇ ਮੈਂ ਹੁਣ ਇੱਥੇ ਵਾਪਸ ਆਉਂਦਾ ਆ ਦਿਨ ਤਿਉਹਾਰ ਕਰਕੇ, ਫਿਰ ਆਪਣੇ ਕਰਜ਼ੇ ਨਹੀਂ ਲਹਿਣੇ, ਆਪਣਾ ਘਰ ਨਹੀਂ ਬਣਨਾ। ਇਸ ਕਰਕੇ ਤੂੰ ਉਹਨੂੰ ਸਾਰਾ ਸਮਝਾ, ਕੋਈ ਟੈਨਸ਼ਨ ਨਾ ਲੈ, ਆਪਾਂ ਜਲਦੀ ਮਿਲਾਂਗੇ। ਅਤੇ ਦੂਜੀ ਗੱਲ ਇਹ ਆ ਕਿ ਕੋਈ ਨਹੀਂ, ਉਹਨੂੰ ਜਿਹੜੀ ਚੀਜ਼ ਦੀ ਚੀਜ਼ ਚਾਹੀਦੀ ਉਹ ਲੈ ਦੇ, ਕਿਸੇ ਚੀਜ਼ ਦੀ ਕਮੀ ਨਾ ਛੱਡੀ, ਨਾ ਉਹਨੂੰ ਮੇਰੇ ਵੱਲੋਂ ਕਮੀ ਮਹਿਸੂਸ ਹੋਣ ਦੇਈ, ਠੀਕ ਹੈ?
ਉਹ ਤਾਂ ਤੁਹਾਡੀ ਗੱਲ ਸਹੀ ਹੈ। ਮੈਂ ਉਹਨੂੰ ਕਿਹਾ ਜੋ ਉਹਨੂੰ ਚਾਹੀਦਾ ਮੈਂ ਉਹਨੂੰ ਲੈ ਦਾਂਗੀ ਮੈਂ, ਪਰ ਹੁਣ ਚੀਜ਼ਾਂ ਦਾ ਮੁੱਲ ਭਰਾਵਾਂ ਨਾਲ ਥੋੜ੍ਹਾ ਪੈਂਦਾ ਆ। ਭਰਾ ਦੀ ਥਾਂ ਤੇ ਭਰਾ ਦੀ ਥਾਂ ਹੀ ਹੈ, ਚੀਜ਼ਾਂ ਨਾਲ ਥੋੜ੍ਹੀ ਹੈ। ਉਹਦਾ ਨਹੀਂ ਮਨ ਲੱਗਦਾ ਪਿਆ। ਚਲੋ ਤੁਸੀਂ ਇੱਦਾਂ ਕਰਿਓ, ਉਹਦੇ ਨਾਲ ਨਾ ਵੀਡੀਓ ਕਾਲ 'ਤੇ ਥੋੜ੍ਹੀ ਜਿਹੀ ਗੱਲ ਕਰ ਲਿਓ ਤੇ ਉਹਨੂੰ ਸਮਝਾ ਦਿਓ ਮਾੜਾ।
ਚੱਲ ਠੀਕ ਹੈ, ਤੂੰ ਮੇਰੀ ਵੀਡੀਓ ਕਾਲ ਤੇ ਗੱਲ ਕਰਾ ਦੇ ਚਿੰਕੀ ਨਾਲ। ਚੱਲ ਠੀਕ ਹੈ, ਤੂੰ ਵੀ ਖੁਸ਼ ਰਹਿ, ਕਿਉਂਕਿ ਜੇ ਤੂੰ ਖੁਸ਼ ਰਹੂੰਗੀ ਤਾਂ ਉਹ ਰਹੂਗੀ, ਤੇ ਉਹਨੂੰ ਵੀ ਸਮਝਾਈ, ਤੇ ਜੋ ਤੂੰ ਉਦਾਸ ਹੋਊਂਗੀ ਤਾਂ ਉਹ ਵੀ ਉਦਾਸ ਹੋਊਗੀ। ਠੀਕ ਹੈ, ਧਿਆਨ ਰੱਖੀ ਆਪਣਾ ਵੀ ਤੇ ਉਹਦਾ ਵੀ।
ਫਿਰ ਮੈਂ ਨਾ ਵੀਡੀਓ ਕਾਲ 'ਤੇ ਗੱਲ ਕਰਾਨੀ ਥੋੜ੍ਹੀ ਦੇਰ ਤੱਕ ਤੁਹਾਡੀ ਚਿੰਕੀ ਨਾਲ, ਥੋੜ੍ਹਾ ਉਹਨੂੰ ਚੀਅਰ ਅਪ ਜਿਹਾ ਕਰ ਦਿਓ, ਥੋੜ੍ਹਾ ਹੱਸ ਖੇਡ ਲਊਗੀ, ਨਹੀਂ ਤਾਂ ਉਹਨੇ ਐਂ ਹੀ ਰਹਿ ਜਾਣਾ ਰੱਖੜੀ ਵਾਲੇ ਦਿਨ ਵੀ ਮੂੰਹ ਬਣਾ ਕੇ।
ਚੱਲ ਚੰਗਾ ਫਿਰ, ਠੀਕ ਆ।
ਓਕੇ ਬਾਏ।
ਚੰਗਾ, ਬਾਏ।
ਲਓ ਜੀ, ਬਣ ਗਈ ਮੇਰੇ ਵੀਰੇ ਦੀ ਸੋਹਣੀ ਰੱਖੜੀ। ਇਹਨੂੰ ਬੰਨ੍ਹ ਕੇ ਕਿੰਨਾ ਹੀ ਸੋਹਣਾ ਲੱਗੇਗਾ ਨਾ। ਨਾ ਮੈਂ ਇੰਨੇ ਚਾਅ ਨਾਲ ਬਣਾਈ ਹੈ ਵੀਰੇ ਤੇਰੇ ਲਈ। ਤੂੰ ਪਾਏਗਾ ਨਾ ਤਾਂ ਤੂੰ ਬਹੁਤ ਹੀ ਸੋਹਣਾ ਲੱਗੇਗਾ।
ਚਿੰਕੀ, ਉਹ ਚਿੰਕੀ, ਕੀ ਕਰਦੀ ਪਈ ਆ?
ਹਾਂਜੀ ਭਾਬੀ, ਮੈਂ ਵੀਰੇ ਵਾਸਤੇ ਰੱਖੜੀ ਬਣਾ ਲਈ ਹੈ ਨਾ, ਤੇ ਉਹ ਮੈਂ ਹੁਣ ਪੈਕ ਕਰਦੀ ਪਈ ਹਾਂ। ਵੀਰੇ ਨੂੰ ਦੇਣੀ ਹੈ। ਮੈਨੂੰ ਐਡਰੈਸ ਦੇ ਦਿਓ, ਫਿਰ ਮੈਂ ਲਿਖਣਾ ਹੈ ਪੈਨ ਤੇ, ਤੇ ਫਿਰ ਮੈਂ ਵੀਰੇ ਨੂੰ ਸੈਂਡ ਕਰ ਦੇਣੀ ਹੈ। ਫਿਰ ਵੀਰੇ ਨੂੰ ਫਟਾਫਟ ਮਿਲ ਜਾਏਗੀ ਰੱਖੜੀ, ਨਾਲੇ ਟਾਈਮ ਤੇ ਪਹੁੰਚ ਜੂਗੀ, ਫਿਰ ਲੇਟ ਨਹੀਂ ਹੋ ਜਾਊਗਾ ਨਾ ਵੀਰਾ, ਹਨਾ?
ਰੱਖੜੀ ਵੀਰੇ ਤੋਂ ਬਾਅਦ ਚ ਪਹੁੰਚੂਗੀ, ਪਹਿਲੇ ਵੀਰੇ ਨਾਲ ਵੀਡੀਓ ਕਾਲ ਤੇ ਗੱਲ ਕਰ।
ਹਾਏ, ਵੀਰੇ ਦਾ ਫੋਨ ਆਇਆ। ਵੀਰੇ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂ, ਗੱਲ ਕਰ।
ਹਾਂ, ਸਤਿ ਸ਼੍ਰੀ ਅਕਾਲ ਚਿੰਕੀ, ਕਿੱਦਾਂ, ਠੀਕ ਆ?
ਕਿਵੇਂ ਐ?
ਮੈਂ ਠੀਕ ਆ ਵੀਰੇ।
ਮੈਂ ਸੁਣਿਆ ਅੱਜ ਤੂੰ ਮੈਨੂੰ ਬੜਾ ਯਾਦ ਕਰਦੀ ਪਈ ਆ।
ਪਤਾ, ਅੱਜ ਮੈਂ ਸਵੇਰ ਦਾ ਹੀ ਤੁਹਾਨੂੰ ਯਾਦ ਕਰ ਰਹੀ ਹਾਂ। ਤੇ ਤੁਹਾਨੂੰ ਪਤਾ ਹੈ, ਤੁਹਾਡੇ ਲਈ ਨਾ ਇਸ ਵਾਰੀ ਰੱਖੜੀ ਮੈਂ ਆਪ ਬਣਾਈ ਹੈ ਇਹਨਾਂ ਹੱਥਾਂ ਦੇ ਨਾਲ।
ਹੈਂ, ਸੱਚੀ?
ਪਹਿਲਾਂ ਲੜਦੀ ਸੀ ਨਾ, ਹੁਣ ਦੇਖੋ ਇਹਨਾਂ ਹੱਥਾਂ ਨਾਲ ਮੈਂ ਤੁਹਾਡੇ ਲਈ ਰੱਖੜੀ ਬਣਾਈ ਹੈ ਆਪ।
ਉਹ ਤਾਂ ਮੈਨੂੰ ਪਤਾ ਲੱਗ ਗਿਆ।
ਕਿਹਨੇ ਦੱਸਿਆ ਤੁਹਾਨੂੰ?
ਸਾਡੇ ਖਬਰੀ ਲਾਲ ਨੇ।
ਭਾਬੀ ਵੀ ਨਾ ਸਾਰਾ ਸਰਪ੍ਰਾਈਜ਼ ਖਤਮ ਕਰ ਦਿੰਦੇ ਆ। ਮੈਂ ਨਹੀਂ ਚਾਹੁੰਦੇ ਕਿ ਮੈਂ ਤੁਹਾਨੂੰ ਦੱਸਾਂ, ਪਹਿਲੇ ਹੀ ਸਾਰੀ ਗੱਲ ਮੇਰੀ ਦੱਸ ਦਿੰਦੇ ਤੁਹਾਨੂੰ।
ਚੱਲ ਕੋਈ ਗੱਲ ਨਹੀਂ, ਉਹ ਤਾਂ ਮੈਂ ਤਾਂ ਦੱਸਦੀ ਪਈ ਸੀ ਕਿ ਤੂੰ ਅੱਜ ਉਦਾਸ ਬੜੀ ਆ। ਅੱਗੇ ਤਾਂ ਤੂੰ ਮੇਰੇ ਨਾਲ ਲੜਦੀ ਨਹੀਂ ਥੱਕਦੀ ਸੀਗੀ, ਤੇ ਹੁਣ ਸੁੱਖ ਨਾਲ ਤੂੰ ਮੈਨੂੰ ਯਾਦ ਬੜਾ ਕਰਦੀ ਆ।
ਵੀਰੇ, ਪਤਾ ਕੀ ਹੈ, ਉਦਾਸ ਤਾਂ ਮੈਂ ਅੱਜ ਸੱਚੀ ਹੈਗੀ ਆ ਸਵੇਰ ਦੀ। ਤੇ ਅੱਗੇ ਅਸੀਂ ਲੜਦੇ ਰਹਿੰਦੇ ਸੀ, ਤੁਸੀਂ ਮੇਰੇ ਕੋਲ ਸੀ ਨਾ ਤੇ ਮੈਨੂੰ ਪਤਾ ਵੀ ਨਹੀਂ ਸੀ। ਹੁਣ ਮੈਨੂੰ ਕਦਰ ਹੋ ਗਈ ਆ। ਤੁਸੀਂ ਬਾਹਰ ਚਲੇ ਗਏ ਹੋ ਤਾਂ ਹੁਣ ਜਿੱਦਾਂ ਜਿੱਦਾਂ ਦਿਨ ਤਿਉਹਾਰ ਲਾਗੇ ਆਉਂਦੇ ਆ, ਫਿਰ ਮੈਨੂੰ ਵੀ ਆਪਣੇ ਵੀਰੇ ਦੀ ਯਾਦ ਆਉਂਦੀ ਹੈ। ਤੁਹਾਨੂੰ ਪਤਾ, ਮੇਰੀ ਜਿਹੜੀ ਸਾਰੀਆਂ ਸਹੇਲੀਆਂ ਨਾ ਰੋਜ਼ ਗੱਲਾਂ ਕਰਦੀਆਂ, ਮੈਂ ਆਪਣੇ ਵੀਰੇ ਲਈ ਆਹ ਰੱਖੜੀ ਲੈਣੀ ਆ, ਉਹਦੇ ਲਈ ਆਹ ਕਰਨੀ ਆ। ਫਿਰ ਮੇਰਾ ਵੀ ਦਿਲ ਕਰਦਾ ਨਾ ਕਿ ਮੈਂ ਵੀ ਕਰਾਂ। ਤੁਸੀਂ ਤਾਂ ਹੈਗੇ ਨਹੀਂ ਮੇਰੇ ਕੋਲ, ਫਿਰ ਮੈਂ ਤਾਂ ਉਦਾਸ ਹੋਣਾ ਹੀ ਆ ਨਾ।
ਚੱਲ ਚੱਲੀਏ ਜੇ, ਐਵੇਂ ਨਾ ਉਦਾਸ ਹੋ। ਤੈਨੂੰ ਦੇਖ ਕੇ ਮੈਂ ਵੀ ਉਦਾਸ ਹੁੰਦਾ, ਫਿਰ ਮੈਨੂੰ ਰੋਣਾ ਆ ਜਾਂਦਾ ਆ। ਨਾਲੇ ਤੈਨੂੰ ਪਤਾ ਕਿ ਮੈਂ ਕਿਹੜਾ ਇੱਥੇ ਸ਼ੌਂਕ ਨੂੰ ਬੈਠਾ, ਮੈਂ ਵੀ ਤਾਂ ਤੁਹਾਡੇ ਕਰਕੇ ਬੈਠਾ, ਮਜਬੂਰੀਆਂ ਕਰਕੇ ਬੈਠਾ ਆ। ਜੇ ਘਰ ਦੀ ਮਜਬੂਰੀ ਨਾ ਹੁੰਦੀ ਨਾ ਤਾਂ ਮੈਂ ਇੱਥੇ ਆਉਣਾ ਹੀ ਨਹੀਂ ਸੀਗਾ। ਤੈਨੂੰ ਪਤਾ ਮਜਬੂਰੀਆਂ ਕਰਕੇ ਤਾਂ ਮੈਂ ਇੱਥੇ ਬੈਠਾ ਆ।
ਤੁਸੀਂ ਸਾਡੇ ਲਈ ਗਏ ਹੋ, ਫਿਰ ਘਰ ਦਾ ਕਿੰਨਾ ਕਰਜ਼ਾ ਆ, ਉਹ ਵੀ ਤੁਸੀਂ ਲਾਹਣਾ ਆ। ਮੈਂ ਸਮਝਦੀ ਹਾਂ, ਇਸੇ ਕਰਕੇ ਹੀ ਤਾਂ ਬਸ ਰੋ ਕੇ ਚੁੱਪ ਹੋ ਜਾਂਦੀ ਹਾਂ। ਨਹੀਂ ਤਾਂ ਮੈਂ ਤਾਂ ਜਿੱਦ ਕਰਨੀ ਸੀ ਕਿ ਅੱਜ ਦੇ ਅੱਜ ਹੀ ਘਰ ਆ ਜਾਏ ਮੇਰਾ ਵੀਰਾ। ਮੈਨੂੰ ਪਤਾ ਹੈ ਵੀਰੇ, ਤੂੰ ਸਾਨੂੰ ਬਹੁਤ ਪਿਆਰ ਕਰਦਾ ਅਤੇ ਘਰ ਦੀ ਜ਼ਿੰਮੇਵਾਰੀ ਕਰਕੇ ਹੀ ਤੂੰ ਗਿਆ ਆ। ਮੈਂ ਸਭ ਸਮਝਦੀ ਹਾਂ, ਪਰ ਇੱਕ ਭੈਣ ਵੀ ਤਾਂ ਆਪਣੇ ਭਰਾ ਲਈ ਉਦਾਸ ਹੁੰਦੀ ਹੈ ਨਾ। ਉਹਨੂੰ ਵੀ ਤਾਂ ਸਾਲ ਬਾਅਦ ਆਪਣੇ ਭਰਾ ਦਾ ਇੱਕ ਦਿਨ ਪਿਆਰ ਚਾਹੀਦਾ ਹੁੰਦਾ ਨਾ।
ਹਾਂ ਮੇਰੀਏ ਭੈਣੇ, ਮੈਨੂੰ ਸਭ ਪਤਾ, ਮੈਂ ਸਭ ਸਮਝਦਾ ਆ। ਬਸ ਘਰ ਦਾ ਥੋੜ੍ਹਾ ਜਿਹਾ ਕਰਜ਼ਾ ਲੱਥ ਜਾਵੇ, ਕਰਜ਼ਾ ਲੱਥਣ ਤੋਂ ਬਾਅਦ ਫਿਰ ਮੈਂ ਜਲਦੀ ਆਊਂਗਾ, ਫਿਰ ਆਪਾਂ ਜਲਦੀ ਮਿਲਾਂਗੇ ਅਤੇ ਹੋ ਸਕਦਾ ਰੱਬ ਨੇ ਚਾਹਿਆ ਤਾਂ ਆਪਾਂ ਅਗਲੇ ਸਾਲ ਰੱਖੜੀ ਇਕੱਠੇ ਮਨਾਵਾਂਗੇ, ਠੀਕ ਹੈ? ਚੰਗਾ।
ਆਊਂਗਾ।
ਪੱਕਾ?
ਹਾਂ ਹਾਂ, ਪੱਕਾ।
ਠੀਕ ਹੈ ਵੀਰੇ, ਜਲਦੀ ਆ ਜਿਓ। ਅਤੇ ਇਹ ਨਾ ਆਹ ਵਾਲੀ ਰੱਖੜੀਆਂ ਮੈਂ ਤੁਹਾਡੇ ਲਈ ਬਣਾਈਆਂ ਆ, ਤੁਸੀਂ ਆਪਣੇ ਹੱਥ 'ਤੇ ਬੰਨ੍ਹ ਲਿਓ ਅਤੇ ਮੇਰਾ ਵੀਰਾ ਆਪਣੇ ਹੱਥ 'ਤੇ ਬੰਨ੍ਹੇਗਾ ਨਾ ਅਤੇ ਮੇਰਾ ਪਿਆਰ ਤੁਹਾਨੂੰ ਮਿਲ ਜਾਏਗਾ ਅਤੇ ਮੇਰਾ ਵੀਰਾ ਬੜਾ ਹੀ ਸੋਹਣਾ ਲੱਗੇਗਾ। ਅਤੇ ਮੈਨੂੰ ਵੀਡੀਓ ਕਾਲ 'ਤੇ ਦੱਸਣਾ ਵੀ ਹੈ ਕਿ ਮੈਨੂੰ ਰੱਖੜੀ ਕਿੱਦਾਂ ਦੀ ਲੱਗੀ, ਪਸੰਦ ਆਈ ਕਿ ਨਹੀਂ ਆਈ। ਠੀਕ ਹੈ, ਆਪਣਾ ਖਿਆਲ ਰੱਖੀ ਵੀਰੇ।
ਚੰਗਾ, ਤੂੰ ਵੀ ਨਾ ਉਦਾਸ ਹੋਈਂ ਤੇ ਆਪਣਾ ਧਿਆਨ ਰੱਖੀ।
ਨਾ, ਮੈਂ ਤਾਂ ਬਿਲਕੁਲ ਉਦਾਸ ਨਹੀਂ ਹਾਂ ਵੀਰੇ।
ਹਾਂ, ਉਹ ਤਾਂ ਮੈਨੂੰ ਦਿਸਦਾ ਪਿਆ ਆ। ਚੱਲ ਚੰਗਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੇ ਬਾਬਾ ਜੀ, ਕਦੀ ਵੀ ਕਿਸੇ ਘਰ 'ਚ ਇੰਨੀ ਮਜਬੂਰੀ ਨਾ ਦਿਓ ਕਿ ਕਿਸੇ ਭਰਾ ਨੂੰ ਆਪਣੇ ਭੈਣਾਂ ਤੋਂ ਦੂਰ ਵਿਦੇਸ਼ਾਂ ਵਿੱਚ ਸਿਰਫ ਇੱਕ ਪੈਸਾ ਕਮਾਉਣ ਲਈ ਜਾਣਾ ਪਵੇ। ਹਰ ਘਰ 'ਚ ਇੰਨੀਆਂ ਕੁ ਖੁਸ਼ੀਆਂ ਇੱਥੇ ਹੀ ਦੇਈਂ ਕਿ ਹਰ ਭੈਣ ਭਰਾ ਹਰ ਤਿਉਹਾਰ ਮਿਲ ਕੇ ਆਪਣੇ ਘਰ ਹੀ ਮਨਾਉਣ, ਕਿਉਂਕਿ ਜਿਹੜੀਆਂ ਮਜਬੂਰੀਆਂ ਆ, ਮਜਬੂਰੀਆਂ ਬਹੁਤ ਕੁਝ ਕਰਾਉਂਦੀਆਂ ਆ। ਅਤੇ ਮੈਂ ਨਹੀਂ ਚਾਹੁੰਦੀ ਕਿ ਭੈਣਾਂ ਭਰਾਵਾਂ ਤੋਂ ਦੂਰ ਹੋਣ ਅਤੇ ਰੱਖੜੀ ਦਾ ਤਿਉਹਾਰ ਆਪਸ 'ਚ ਇੱਦਾਂ ਹੀ ਸਾਰੇ ਭੈਣ ਭਰਾ ਮਿਲ ਕੇ ਮਨਾਉਂਦੇ ਰਹਿਣ। ਜਲਦੀ ਤੋਂ ਜਲਦੀ ਮੇਰੇ ਵੀਰੇ ਨੂੰ ਕਾਮਯਾਬ ਕਰ ਦੇ ਰੱਬਾ, ਤਾਂ ਕਿ ਉਹ ਛੇਤੀ ਘਰ ਆ ਜਾਏ।